ਅੰਮ੍ਰਿਤਸਰ ਵਿੱਚ ਲਗਾਤਾਰ ਲੁੱਟ-ਖੋਹ ਦੀਆਂ ਘਟਨਾਵਾਂ ਇੱਕ ਵਾਰ ਫਿਰ ਤੋਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਹਨ। ਹਾਲਾਂਕਿ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਐਕਸ਼ਨ ਲੈਂਦੇ ਹੋਏ ਜਗ੍ਹਾ-ਜਗ੍ਹਾ ਤੇ ਨਾਕੇਬੰਦੀ ਕੀਤੀ ਗਈ ਹੈ, ਲੇਕਿਨ ਲੁਟੇਰੇ ਅਜੇ ਵੀ ਪੁਲਿਸ ਤੋਂ ਬੇਖੌਫ ਹੋ ਕੇ ਵੱਡੀਆਂ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਸੁਲਤਾਨਵਿੰਡ ਇਲਾਕੇ ਦਾ ਹੈ, ਜਿੱਥੇ ਕਿ ਦੇਰ ਰਾਤ ਇੱਕ Pathi Singh ਦੇ ਨਾਲ ਲੁੱਟ ਹੋਈ ਹੈ। ਪੀੜਤ Pathi Singh ਦਾ ਕਹਿਣਾ ਹੈ ਕਿ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਗ੍ਰੰਥੀ ਸਿੰਘ ਦੀ Duty ਕਰਦਾ ਹੈ। ਰੋਜ਼ਾਨਾ ਰਾਤ 2 ਵਜੇ ਤੋਂ ਲੈ ਕੇ 3 ਵਜੇ ਤੱਕ ਉਹ ਆਪਣੀ Duty ਲਈ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਂਦਾ ਹੈ। ਜਦੋਂ ਉਹ ਜਾ ਰਿਹਾ ਸੀ ਤਾਂ ਰਸਤੇ ਵਿੱਚ ਤਿੰਨ ਅਣਪਛਾਤੇ ਵਿਅਕਤੀਆਂ ਨੇ ਪਿਸਤੌਲ ਦੀ ਨੋਕ ਤੇ ਮੋਟਰਸਾਈਕਲ ਤੇ ਮੋਬਾਈਲ ਖੋਹ ਕੇ ਫਰਾਰ ਹੋ ਗਏ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਰਿੰਦਰ ਸਿੰਘ ਹੈ ਜੀ। ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਖੰਡ Pathi Singh ਦੀ Duty ਕਰਦਾ ਵਾਂ ਤੇ ਮੈਂ ਰੂਟੀਨ ਨਾਲ ਆਪਣੀ Duty ਰਾਤ ਨੂੰ 2 ਵਜੇ ਘਰੋਂ ਚੱਲਿਆ ਤੇ 2:20 ਤੇ ਯਾਨੀ ਕਿ ਮੈਂ ਤੁਰਿਆ, 2:22 ਤੇ ਰੋਜੀ ਮਾਡਲ ਸਕੂਲ ਲਾਗੇ ਪਹੁੰਚਿਆ ਵਾਂ ਤੇ ਅਣਪਛਾਤੇ ਮੁੰਡੇ ਮਗਰੋਂ ਤਿੰਨ ਜਣੇ ਆਏ ਨੇ ਮੋਟਰਸਾਈਕਲ ਤੇ। ਉਹਨਾਂ ਨੇ ਆ ਕੇ ਮੇਰੇ ਅਗਲੇ ਬੰਨੇ ਮੋਟਰਸਾਈਕਲ ਲਾਤਾ ਤੇ ਚਾਬੀ ਜਿਹੜੀ ਮੋਟਰਸਾਈਕਲ ਦੀ ਬੰਦ ਕਰਤੀ। ਚਾਬੀ ਜਿਹੜੀ ਮੈਂ ਮੋਟਰਸਾਈਕਲ ਦੀ ਕੱਢੀ, ਆਪਣੀ ਜੇਬ 'ਚ ਪਾਈ ਹੈ ਤੇ ਉਹਨਾਂ ਨੇ ਮੈਨੂੰ ਚਾਬੀ ਦੀ ਮੰਗ ਕੀਤੀ ਆ ਕਿ ਚਾਬੀ ਫੜਾਓ, ਤੇ ਮੈਂ ਕਿਹਾ ਜੀ ਮੈਂ Duty ਜਾਣਾ ਹਰਿਮੰਦਰ ਸਾਹਿਬ, ਤੇ ਉਹ ਕਹਿੰਦੇ ਬਾਬਾ ਜੀ ਗੋਲੀ ਮਾਰ ਦਾਂਗੇ ਨਹੀਂ ਚਾਬੀ ਦੋਗੇ ਤੇ।
ਅੱਛਾ, ਉਹਨਾਂ ਪਿਸਟਲ ਵਗੈਰਾ ਉਹਨਾਂ ਕੋਲ ਹੈਗੀ?
ਪਿਸਟਲ, ਦੋ ਪਿਸਟਲ ਹੈਗੇ ਸੀ ਉਹਨਾਂ ਕੋਲ ਦੋਵਾਂ ਜਣਿਆਂ ਕੋਲ, ਤੇ ਕਹਿੰਦੇ ਬਾਬਾ ਜੀ ਗੋਲੀ ਮਾਰ ਦਾਂਗੇ ਨਾ ਚਾਬੀ ਦਿਓ। ਉਹਨਾਂ ਬਾਬਾ ਜੀ ਨੇ ਕਿਹਾ, ਚਲੋ ਬਾਬਾ ਜੀ ਸ਼ਬਦ ਮੈਂ ਵਰਤਦਾ, ਮੈਂ ਕਹਿੰਦਾ ਗੋਲੀ ਮਾਰ ਦੇਣੀ ਜੇ ਨਾ ਚਾਬੀ ਦਿੱਤੀ ਤੇ। ਤੇ ਮੈਂ ਡਰਦੇ ਮਾਰੇ ਚਾਬੀ ਦੇ ਦਿੱਤੀ। ਮੈਂ ਕਹਿੰਦੇ ਪੈਸੇ ਕਿੱਥੇ ਆ? ਮੈਂ ਕਿਹਾ ਜੀ ਮੈਂ Duty ਤੇ ਪੈਸੇ ਨਹੀਂ ਕੱਢਦਾ। ਕਹਿੰਦੇ ਨਹੀਂ ਫਿਰ ਗੋਲੀ ਮਾਰ ਦਈਏ। ਮੈਂ ਕਿਹਾ Duty ਦੇ ਰਾਹ ਸਾਨੂੰ ਪੈਸੇ ਰੱਖਣ ਦੀ ਆਗਿਆ ਨਹੀਂ ਗੀ। ਉਹਨਾਂ ਫਿਰ ਮੇਰੀ ਤਲਾਸ਼ੀ ਲਈ, ਮੇਰੇ ਜੇਬ 'ਚ ਮੋਬਾਈਲ ਸੀ, ਉਹਨਾਂ ਮੋਬਾਈਲ ਵੀ ਕੱਢ ਲਿਆ। ਮੋਬਾਈਲ ਕੱਢ ਕੇ ਮੈਂ ਮੋਟਰਸਾਈਕਲ ਸਟਾਰਟ ਕਰ ਲਈ। ਫਿਰ ਮੈਂ ਫਿਰ ਮੇਰੇ ਤਰਲਾ ਮਿੰਨਤ ਮਾਰਿਆ ਕਿ ਵੀਰੇ ਮੈਂ Duty ਜਾਣਾ ਜੇ, ਮੈਨੂੰ ਮੋਟਰਸਾਈਕਲ ਤੇ ਮੋੜ ਦਿਓ ਮੇਰੀ। ਉਹਨਾਂ ਮੇਰੀ ਇੱਕ ਨਹੀਂ ਸੁਣੀ।
ਹਮੇਸ਼ਾ ਰੂਟੀਨ 'ਚ ਉਹੀ ਜਗ੍ਹਾ ਤੋਂ ਤੁਸੀਂ ਜਾਂਦੇ ਸੀ ਬਾਬਾ ਜੀ?
ਹਾਂਜੀ, ਮੈਂ ਡੇਲੀ ਉਸੇ ਰੂਟੀਨ, ਉਹੀ ਚੌਂਕ ਥਾਣੀ ਡੇਲੀ ਰੂਟੀਨ ਨਾਲ ਜਾਂਦਾ ਉਸੇ ਥਾਣੀ ਬਿਨ ਨਾਗਾ ਡੇਲੀ।
ਕਿੰਨਾ ਚਿਰ ਹੋ ਗਿਆ ਜੀ ਤੁਹਾਨੂੰ ਉੱਥੇ Duty ਕਰਦੇ?
ਮੈਨੂੰ Duty ਕਰਦਾ 12-13 ਸਾਲ ਹੋ ਗਏ ਦਰਬਾਰ ਸਾਹਿਬ ਜੀ। ਤੇ ਪਹਿਲਾਂ ਚਲੋ ਮੈਂ ਸਾਈਕਲ ਤੇ ਜਾਂਦਾ ਸੀ, 2-2.5 ਸਾਲ ਹੋ ਗਏ ਨੇ ਮਕਾਨ ਬਣਾਉਣ ਤੋਂ ਬਾਅਦ ਨਾ ਮੋਟਰਸਾਈਕਲ ਤੇ ਜਾਣਾ ਸ਼ੁਰੂ ਕੀਤਾ ਸੀ।
ਕੋਈ ਨਸ਼ੇੜੀ ਬੰਦੇ ਲੱਗਦੇ ਸੀ ਜਾਂ ਕਿਸ ਤਰ੍ਹਾਂ ਦੇ ਸੀ?
ਨਹੀਂ ਹੈਗੇ ਤੇ ਚਲੋ ਇੱਕ ਜਿਹੜਾ ਮਗਰ ਬੈਠਾ ਸੀ ਮੁੰਡਾ, ਉਹਨੇ ਮੈਨੂੰ ਨਸ਼ੇ ਦੇ ਰੱਜਿਆ ਲੱਗਦਾ ਹੈ।
ਤੇ ਮੂੰਹ ਮੂੰਹ ਤੇ ਕਵਰ ਕੀਤਾ ਸੀ ਜਾਂ
ਨਹੀਂ, ਮੂੰਹ ਨਹੀਂ ਕਵਰ ਕੀਤਾ। ਇੱਕ ਜਣੇ ਨੇ ਸਿਰ ਤੇ ਰੁਮਾਲ ਬੰਨਿਆ ਸੀ, ਇੱਕ ਜਣੇ ਨੇ ਆਪਣੇ ਲੋਈ ਦੀ ਬੁੱਕਲ ਜਿਹੀ ਮਾਰੀ ਸੀ ਤੇ ਇੱਕ ਓਦਾਂ ਸੀ। ਤੇ ਕੰਪਲੇਂਟ ਮੈਂ ਬੀ ਡਿਵੀਜ਼ਨ ਥਾਣੇ ਕੀਤੀ ਹੈ, ASI Harnek Singh ਉਹਨਾਂ ਨੂੰ।
ਤੁਸੀਂ ਕੰਪਲੇਂਟ ਕੀਤੀ ਹੈ ਖਾਲਸਾ ਜੀ? ਹੁਣ ਮੰਗ ਕੀ ਕਰਦੇ?
ਮੰਗ ਇਹੋ ਕਰਦੇ ਕਿ ਚਲੋ ਮੈਂ ਗਰੀਬ ਬੰਦਾ ਵਾਂ, ਮੇਰੇ ਜਿਹੜੀ ਮੋਟਰਸਾਈਕਲ ਤੇ ਮੋਬਾਈਲ ਚਲੋ ਮੈਨੂੰ ਮਿਲ ਜਾਵੇ, ਇਹੋ ਪ੍ਰਸ਼ਾਸਨ ਕੋਲ ਮੈਨੂੰ ਮੰਗ ਹੈ ਕਿ ਮੇਰੀ ਜਿਹੜੀਆਂ ਚੀਜ਼ਾਂ ਮੈਨੂੰ ਬਰਾਮਦ ਕਰਕੇ ਦਿੱਤੀਆਂ ਜਾਣ।
ਤੇ ਜਿਹੜੇ ਤਿੰਨ
ਖਾਲਸਾ ਜੀ, ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਉਹਨਾਂ ਨਾਲ ਕੁਝ ਗੱਲਬਾਤ ਕਰਦੇ ਤੇ ਤੁਹਾਨੂੰ ਜਾਨੋਂ ਮਾਰਨ ਦਾ ਖਤਰਾ ਸੀ?
ਹਾਂਜੀ ਭਾਜੀ, ਜਦੋਂ ਮੈਂ ਉਹਨਾਂ ਨੂੰ ਚਾਬੀ ਨਹੀਂ ਨਾ ਦਿੱਤੀ, ਉਹਨਾਂ ਨੇ ਪਹਿਲੇ ਪੈਂਦੇ ਸੱਟੇ ਮੈਨੂੰ ਇਹੋ ਕਿਹਾ ਵਾ ਕਿ ਜੇ ਚਾਬੀ ਨਹੀਂ ਦੇਣੀ ਤੇ ਗੋਲੀ ਮਾਰ ਦਾਂਗੇ, ਫਿਰ ਵੀ ਗੱਡੀ ਲੈ ਜਾਣੀ। ਤੇ ਮੈਂ ਵੀ ਉਹ ਇਸੇ ਡਰ ਦੇ ਬਾਰੇ ਮੈਂ ਚਾਬੀ ਫੜਾਤੀ ਉਹਨਾਂ ਨੂੰ, ਤੇ ਉਹਨਾਂ ਨੇ ਪਿਸਤੌਲ ਦੇ ਆਧਾਰ ਤੇ ਬਾਅਦ 'ਚ ਮੇਰੇ ਵਿੱਚ ਤਲਾਸ਼ੀ ਵੀ ਲਈ ਆ। ਡਰ ਦੇ ਨਾਲ ਹੀ ਮੈਂ ਸਿਰਫ ਸਭ ਕੁਝ ਦਿੱਤਾ। ਇਹ ਹਥਿਆਰ ਬੰਦ ਹੈਗੇ ਸੀ ਬੰਦੇ।
ਜਿਹੜੇ ਤਿੰਨ ਨੌਜਵਾਨ ਉਹ ਮੋਨੇ ਸੀ?
ਹਾਂਜੀ, ਤਿੰਨੋਂ ਕਟਿੰਗ ਵਾਲੇ ਸੀ, ਮੋਨੇ ਸੀ।
ਇਸ ਮੌਕੇ ਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਸ਼ਿਕਾਇਤ ਆਈ ਹੈ ਕਿ ਉਹਨਾਂ ਦੇ ਨਾਲ ਲੁੱਟ ਹੋਈ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਤੇ ਸਾਡੇ ਪਾਸ ਨਰਿੰਦਰ ਸਿੰਘ ਜੀ ਆਏ ਸੀ, Pathi Singh ਜੋ ਗੁਰਦੁਆਰਾ Duty ਕਰਦੇ ਸੀ, ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਸਾਡੇ ਕੋਲ ਮੋਟਰਸਾਈਕਲ ਤੇ ਮੋਬਾਈਲ ਖੋਹ ਕੇ ਲੈ ਗਏ। ਅਸੀਂ ਇਹਨਾਂ ਦੇ ਨਾਲ ਜਾ ਕੇ, ਪੁਲਿਸ ਪਾਰਟੀ ਨਾਲ ਜਾ ਕੇ ਕੈਮਰੇ ਖੰਗਾਲੇ ਗਏ, ਉਹਨਾਂ ਦੀ ਫੁਟੇਜ ਆਪਾਂ ਲਈ ਗਈ ਆ ਤੇ ਫੁਟੇਜ ਆਪਾਂ ਗਰੁੱਪਾਂ ਦੇ ਵਿੱਚ ਪਾਤੀ ਆ। ਤਫਤੀਸ਼ ਜਾਰੀ ਆ। ਜਲਦੀ ਤੋਂ ਜਲਦੀ ਤੋਂ ਜਲਦੀ ਫੜ ਕੇ ਗ੍ਰਿਫਤਾਰ ਕਰਕੇ ਤੇ ਬਣਦੀ ਕਾਰਵਾਈ ਅਮਲ ਚ ਲਿਆਂਦੀ ਹੈ, ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਜਾਣਗੀਆਂ।
ਗ੍ਰਿਫਤਾਰੀ ਕੀਤੀ ਜਾਏਗੀ ਜਿਹੜਾ
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।